ਕਿਉਂਕਿ ਇਹ ਮਨ ਨੀਵਾਂ ਰਹੇਗਾ ਤੇ ਇਹਦੀ ਸੁਰਤੀ ਜਿਹੜੀ ਹੈ ਉਹ ਉੱਚੇ ਖਿਆਲਾਂ ਦੇ ਵਿੱਚ ਭਰਪੂਰ ਰਹੇਗੀ। ਪਰ ਜਦੋਂ ਇਹ ਆਪਣੇ ਆਪ ਨੂੰ ਉੱਚਾ ਹੰਕਾਰੀ ਸਮਝਣ ਲੱਗ ਪਿਆ, ਔਰ ਇਹ ਹੰਕਾਰੀ ਬੰਦੇ ਦੀ ਮੱਤ ਹਮੇਸ਼ਾ ਹੀ ਨੀਵੇਂਪਨ ਵੱਲ ਚਲੀ ਜਾਂਦੀ। ਪਰ ਸਤਿਗੁਰੂ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਬਚਨ ਕਰਦੇ ਨੇ, ਕਹਿੰਦੇ ਨੇ ਕਿ ਇਹ ਵਿਥਿਆ ਜਿਹੜੀ ਇਸ ਦੀ ਮੈਂ ਕਿਸ ਨੂੰ ਆ ਕੇ ਸੁਣਾਵਾਂ, ਕਿਉਂਕਿ ਇਹਦੇ ਅੰਦਰ ਟਿਕਾ ਨਹੀਂ, ਇਹ ਤਾਂ ਲਾਲਚ ਦੇ ਵਿੱਚ ਗਰਸਿਆ ਹੋਇਆ ਹੈ। ਲੋਭ ਗਰਸਿਓ ਦਸ ਹੂੰ ਦਿਸ ਧਾਵਤ, ਆਸਾ ਲਾਗਿਓ ਧਨ ਕੀ। ਕਹਿੰਦੇ ਐਸੇ ਲਾਲਚ ਦੇ ਵਿੱਚ ਗਰਸਿਆ ਹੋਇਆ ਇਹ ਦਸਾਂ ਦਿਸ਼ਾਵਾਂ ਤੇ ਭੱਜਾ ਫਿਰਦਾ ਹੈ। ਇੱਕ ਧਨ ਹੁੰਦਾ ਹੈ ਕਿਰਤ ਕਰਨੀ, ਕਿਉਂਕਿ ਜੇ ਅਸੀਂ ਕਿਰਤ ਨਹੀਂ ਕਰਦੇ, ਕਿਰਤ ਕਰਕੇ ਉਸ ਧਨ ਨੂੰ ਨਹੀਂ ਕਮਾਉਂਦੇ, ਤੇ ਜ਼ਿੰਦਗੀ ਸੰਸਾਰ ਦੇ ਅੰਦਰ ਗੁਜ਼ਾਰਨੀ ਔਖੀ ਹੈ, ਉਹ ਗੁਜ਼ਾਰਨੀ ਔਖੀ ਹੈ। ਪਰ ਜਦੋਂ ਉਸ ਲੋੜ ਤੋਂ ਵੱਧ ਨੂੰ ਅਸੀਂ ਦੌੜਨ ਲੱਗ ਪੈਂਦੇ ਹਾਂ ਨਾ, ਉਦੋਂ ਮਨ ਦੇ ਵਿੱਚ ਜੋ ਇਹ ਭਾਵਨਾ ਪੈਦਾ ਹੁੰਦੀ ਉਸ ਨੂੰ ਲੋਭ ਆਖਿਆ ਗਿਆ, ਲਾਲਚ ਆਖਿਆ ਗਿਆ। ਜੇ ਤੇ ਇਸੇ ਕਰਕੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਵੀ ਕਿਹਾ ਸੀ ਕਿ ਦੌਲਤ ਗੁਜਰਾਨ। ਉਹ ਜਦੋਂ ਇਸ ਤੋਂ ਅਗਾਂਹ ਵੱਲ ਦੌੜਦੇ ਆ ਨਾ, ਤੇ ਉਦੋਂ ਫਿਰ ਮਨੁੱਖ ਲਾਲਚ ਦੇ ਅਧੀਨ ਆ ਕੇ ਕੋਈ ਵੀ ਕੰਮ ਕਰਨ ਵਾਸਤੇ ਤਿਆਰ ਹੋ ਜਾਂਦਾ ਹੈ। ਅਸੀਂ ਦੇਖਦੇ ਹਾਂ, ਅਸੀਂ ਨੌਕਰੀ ਕਰਦੇ ਹਾਂ, ਪਰ ਜਦੋਂ ਇਹ ਗੁਜਰਾਨ ਹੈ, ਪਰ ਜਦੋਂ ਉਸ ਤੋਂ ਅੱਗੇ, ਇਸ ਨੌਕਰੀ ਤੋਂ ਅੱਗੇ ਵੀ ਮਨੁੱਖ ਕੁਝ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰੇਗਾ, ਉਹਦੇ ਵਾਸਤੇ ਇਸ ਨੂੰ ਉਹ ਤਰੀਕਾ ਅਪਣਾਉਣਾ ਪਵੇਗਾ ਜੋ ਸੰਸਾਰ ਦੀ ਨਿਗਾਹ ਦੇ ਅੰਦਰ ਪਾਪ ਮੰਨਿਆ ਜਾਂਦਾ, ਉਹ ਪਾਪ ਹੁੰਦਾ ਹੈ। ਜੇ ਅਸੀਂ ਕੋਈ ਖੇਤੀ ਕਰਦੇ ਹਾਂ, ਧਰਮ ਦੀ ਕਿਰਤ ਕਰ ਰਹੇ ਹਾਂ, ਫਸਲ ਚੰਗੀ ਹੈ, ਜੇ ਉਸੇ ਫਸਲ ਦੇ ਵਿੱਚ ਅਸੀਂ ਪਾਣੀ ਪਾ ਪਾ ਇਹਨੂੰ ਭਾਰ ਵਧਾਉਣਾ ਚਾਹਿਆ ਚਾਹਾਂਗੇ ਕਿ ਇਹਦਾ ਭਾਰ ਵੱਧ ਜਾਏ ਤਾਂ ਕਿ ਸਾਨੂੰ ਵੱਧ ਪੈਸੇ ਵੱਟੇ ਜਾਣ। ਉਹ ਜਦੋਂ ਮਨੁੱਖ ਲਾਲਚ ਦੇ ਅਧੀਨ ਆ ਕੇ ਕੰਮ ਕਰਦਾ ਹੈ ਨਾ, ਉਦੋਂ ਫਿਰ ਇਹ ਮਨੁੱਖ ਦੀ ਉਹ ਕਮਾਈ ਦੇ ਵਿੱਚ ਪਾਪ ਆ ਜਾਂਦਾ ਹੈ। ਤੇ ਸਤਿਗੁਰੂ ਸਾਹਿਬ ਜੀ ਬਚਨ ਕਰਦੇ, ਕਹਿੰਦੇ ਪਾਪਾਂ ਬਾਝੋ ਹੋਵੇ ਨਾਹੀ ਮੋਇਆ ਸਾਥ ਨਾ ਜਾਏ। ਜਦੋਂ ਕਿਰਤ ਕਰਦਾ ਹੈ ਨਾ, ਕਿਰਤ ਦੇ ਵਿੱਚ ਬਰਕਤ ਹੈ। ਕਿਰਤ ਕਰਨੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਿਧਾਂਤ ਹੈ, ਵਿਹਲੇ ਬੈਠਣ ਦਾ ਨਹੀਂ। ਪਰ ਕਹਿੰਦੇ ਇਹ ਜੀਵ ਜਿਹੜਾ ਹੈ ਨਾ, ਇਹ ਲਾਲਚ ਦੇ ਅਧੀਨ ਆਇਆ, ਦਸਾਂ ਦਿਸ਼ਾਵਾਂ ਵੱਲ ਭੱਜਿਆ ਫਿਰਦਾ ਹੈ। ਇੱਕ ਵਿਦਵਾਨ ਜਨ ਨੇ ਬੜੀ ਵਧੀਆ ਸਾਖੀ ਲਿਖੀ ਹੈ ਕਿ ਲੋਭ ਲਾਲਚ ਦੇ ਅਧੀਨ ਆਇਆ ਹੋਇਆ ਬੰਦਾ ਕੁਝ ਵੀ ਕਰਨ ਵਾਸਤੇ ਕਿਸ ਹੱਦ ਤੱਕ ਜਾਣ ਵਾਸਤੇ ਤਿਆਰ ਹੋ ਜਾਂਦਾ ਹੈ।
ਕਹਿੰਦੇ ਇੱਕ ਪੰਡਿਤ ਕਿਸੇ ਰਾਜੇ ਦੇ ਦਰਬਾਰ ਦੇ ਵਿੱਚ ਕਥਾ ਕਰਿਆ ਕਰਦਾ ਸੀ ਨਾ, ਤੇ ਜਿਹੜੇ ਦੂਸਰੇ ਪੰਡਤ ਸੀ ਉਹ ਉਹਦਾ ਮਾਨ ਸਤਿਕਾਰ ਵੇਖ ਕੇ ਈਰਖਾ ਕਰਿਆ ਕਰਦੇ ਸਨ, ਕਿਉਂਕਿ ਕਹਿਣ ਮਾਤਰ ਤੇ ਅਸੀਂ ਧਰਮੀ ਬੰਦੇ ਆ, ਪਰ ਸਭ ਤੋਂ ਵੱਧ ਈਰਖਾ ਸਾਡੇ ਧਾਰਮਿਕ ਬੰਦਿਆਂ ਵਿੱਚ ਹੀ ਹੁੰਦੀ। ਹੁਣ ਉਹ ਕਹਿੰਦੇ ਸੀ ਇਹਦਾ ਰਾਜਾ ਮਾਨ ਸਤਿਕਾਰ ਵੱਧ ਕਰਦਾ, ਸਾਡਾ ਘੱਟ ਕਰਦਾ ਹੈ, ਤੇ ਕਿਉਂ ਨਾ ਇਹਨੂੰ ਰਾਜੇ ਦੇ ਦਰਬਾਰ ਦੇ ਵਿੱਚ ਇਹੋ ਜਿਹੀ ਉਲਝਣ ਦੇ ਵਿੱਚ ਫਸਾਈਏ ਕਿ ਰਾਜਾ ਇਹਦੇ ਤੋਂ ਜਿਹੜਾ ਇੰਨਾ ਮਾਨ ਸਤਿਕਾਰ ਦਿੰਦਾ ਉਹ ਮਨ ਉਹਦਾ ਚੁੱਕਿਆ ਜਾਵੇ, ਉਚਾਟ ਹੋ ਜਾਵੇ। ਉਹਨਾਂ ਨੇ ਸਵਾਲ ਰੱਖ ਦਿੱਤੇ ਪੰਜ। ਕਹਿਣ ਲੱਗੇ ਕਿ ਇਹ ਰਾਜਨ, ਇਹ ਜੋ ਪੰਡਤ ਹੈ, ਇਹਦੇ ਕੋਲੋਂ ਇਹਦੇ ਜਵਾਬ ਪੁੱਛੇ ਜਾਣ। ਹੁਣ ਸਵਾਲ ਕੀ ਸੀ? ਇਸ ਰਾਜ ਦੇ ਵਿੱਚ ਦੁਖੀ ਕੌਣ ਹੈ ਤੇ ਜਿਹੜਾ ਪਰਲੋਕ ਦੇ ਵਿੱਚ ਵੀ ਜਾ ਕੇ ਦੁਖੀ ਹੋਵੇਗਾ? ਇਸ ਰਾਜ ਦੇ ਵਿੱਚ ਸੁਖੀ ਕੌਣ ਹੈ ਜੋ ਅੱਗੇ ਜਾ ਕੇ ਵੀ ਸੁਖੀ ਹੋਵੇਗਾ? ਫਿਰ ਇਸ ਰਾਜ ਦੇ ਵਿੱਚ ਦੁਖੀ ਕੌਣ ਹੈ ਜਿਹੜਾ ਅੱਗੇ ਸੁਖੀ ਹੋਏਗਾ, ਔਰ ਜਿਹੜਾ ਇਸ ਰਾਜ ਦੇ ਅੰਦਰ ਸੁਖੀ ਕੌਣ ਹੈ ਜਿਹੜਾ ਅੱਗੇ ਜਾ ਕੇ ਦੁਖੀ ਹੋਏਗਾ? ਹੁਣ ਇਹ ਚਾਰ ਸਵਾਲ ਸਨ। ਪੰਜਵਾਂ ਸਵਾਲ ਰੱਖ ਦਿੱਤਾ ਹੈ ਕਿ ਪਾਪ ਦਾ ਬਾਪ ਕੌਣ ਹੈ? ਹੁਣ ਇਹ ਪੰਜ ਸਵਾਲ ਜਦੋਂ ਰਾਜੇ ਨੇ ਉਸ ਪੰਡਤ ਦੇ ਸਾਹਮਣੇ ਰੱਖੇ, ਪੰਡਤ ਸਿਆਣਾ ਸੀ, ਕਹਿਣ ਲੱਗਾ ਮੈਨੂੰ ਕੁਝ ਦਿਨਾਂ ਦੀ ਮੋਹਲਤ ਚਾਹੀਦੀ ਹੈ, ਪੰਜ ਛੇ ਦਿਨ ਦੀ, ਸੱਤ ਦਿਨ ਦੀ ਮੋਹਲਤ ਲੈ ਲਈ। ਹੁਣ ਜਿਸ ਵੇਲੇ ਮੋਹਲਤ ਲੈ ਲਈ, ਘਰੇ ਗਿਆ, ਘਰੇ ਫਿਕਰਮੰਦ ਸੀ, ਜਵਾਬ ਕੀ ਨੇ? ਲੜਕੀ ਨੂੰ ਪੁੱਛਿਆ, ਦੱਸਿਆ, ਲੜਕੀ ਸਿਆਣੀ ਸੀ, ਕਹਿਣ ਲੱਗੀ ਪਿਤਾ ਜੀ ਤੁਸੀਂ ਫਿਕਰ ਨਾ ਕਰੋ, ਜਿਸ ਦਿਨ ਰਾਜੇ ਦੇ ਦਰਬਾਰ ਦੇ ਵਿੱਚ ਜਾ ਕੇ ਤੁਸੀਂ ਇਹਨਾਂ ਗੱਲਾਂ ਦਾ ਜਵਾਬ ਦੇਣਾ, ਮੈਂ ਚੱਲਾਂਗੀ ਨਾਲ। ਹੁਣ ਇੰਨੇ ਸਮੇਂ ਦੇ ਦਰਮਿਆਨ ਉਹਨੇ ਭਾਲ ਕੀਤੀ, ਇੱਕ ਲੱਕੜਾਂ ਕੱਟਣ ਵਾਲਾ ਬੰਦਾ ਜਿਹੜਾ ਸੀ ਉਹ ਲੈ ਲਿਆ, ਔਰ ਨਾਲ ਹੀ ਇੱਕ ਸ਼ਾਹੂਕਾਰ ਨੂੰ ਕਹਿ ਦਿੱਤਾ ਕਿ ਫਲਾਣੇ ਦਿਨ ਚੱਲਣਾ, ਇੱਕ ਵੇਸਵਾ ਨੂੰ ਕਹਿ ਦਿੱਤਾ, ਇੱਕ ਸਾਧੂ ਨੂੰ ਕਹਿ ਦਿੱਤਾ। ਤੇ ਜਿਹੜੇ ਪੰਡਤ ਨੇ ਪਤਾ ਸੀ ਕਿ ਫਲਾਣੇ ਪੰਡਤ ਨੇ ਪਤਾ ਲੱਗ ਜਾਂਦਾ ਕਿ ਕਿਹੜਾ ਬੰਦਾ ਈਰਖਾ ਕਰਦਾ, ਉਹ ਪੰਡਤ ਨੂੰ ਵੀ ਜਾ ਕੇ ਕਹਿਣ ਲੱਗੀ ਕਿ ਪਿਤਾ ਜੀ ਨੇ ਸਵਾਲਾਂ ਦਾ ਜਵਾਬ ਦੇਣਾ ਤੇ ਤੁਸੀਂ ਵੀ ਨਾਲ ਚੱਲਣਾ ਹੈ। ਹੁਣ ਪੰਜਾਂ ਜਾਣਿਆਂ ਨੂੰ ਕਹਿ ਦਿੱਤਾ ਤਿਆਰ ਕਰ ਲਏ। ਜਿਸ ਦਿਨ ਜਵਾਬ ਦੇਣ ਦਾ ਦਿਨ ਆਇਆ ਤੇ ਉੱਥੇ ਜਾ ਕੇ ਪੰਡਤ ਕਹਿਣ ਲੱਗੇ ਰਾਜੇ ਨੂੰ ਕਿ ਮੈਂ ਸਵਾਲਾਂ ਦਾ ਜਵਾਬ ਦੇਵਾਂਗਾ। ਹੁਣ ਜਦੋਂ ਸਭਾ ਲੱਗੀ ਹੋਈ ਸੀ, ਕਹਿੰਦੇ ਦੱਸੋ ਸਵਾਲ ਕੀ ਹੈ? ਜੋ ਸਵਾਲ ਹੋਇਆ, ਸਵਾਲ ਪੁੱਛਿਆ, ਪੰਡਤ ਨੇ ਬੇਟੀ ਵੱਲ ਵੇਖਿਆ, ਬੇਟੀ ਨੇ ਲੱਕੜਹਾਰੇ ਨੂੰ ਅੱਗੇ ਕਰ ਦਿੱਤਾ। ਸਵਾਲ ਸੀ ਕਿ ਇੱਥੇ ਦੁਖੀ ਕੌਣ ਹੈ ਤੇ ਅੱਗੇ ਵੀ ਦੁਖੀ ਕੌਣ ਹੋਵੇਗਾ? ਕਹਿੰਦੇ ਇਹ ਇੱਥੇ ਹੁਣ ਵੀ ਗਰੀਬੀ ਦੇ ਵਿੱਚ ਦਿਨ ਕੱਟਦਾ ਹੈ, ਦੁਖੀ ਹੈ, ਨਾਮ ਜਪਣ ਦੀ ਫੁਰਸਤ ਨਹੀਂ, ਤੇ ਅੱਗੇ ਜਾ ਕੇ ਵੀ ਹੁਣ ਇਹ ਨਾਮ ਨਹੀਂ ਜਪਿਆ ਤੇ ਪਰਲੋਕ ਦੇ ਵਿੱਚ ਵੀ ਦੁਖੀ ਹੋਏਗਾ।
ਪਾਸੇ ਹੋ ਗਏ, ਇੱਕ ਸਵਾਲ ਦਾ ਜਵਾਬ ਆ ਗਿਆ। ਕਹਿੰਦੇ ਦੂਜਾ ਸਵਾਲ ਸੀ, ਇੱਥੇ ਸੁਖੀ ਕੌਣ ਹੈ ਤੇ ਅੱਗੇ ਵੀ ਜਾ ਕੇ ਸੁਖੀ ਹੋਵੇਗਾ? ਉਹਨੇ ਸ਼ਾਹੂਕਾਰ ਨੂੰ ਅੱਗੇ ਕਰ ਦਿੱਤਾ। ਕਹਿੰਦੇ ਇਹਦੇ ਕੋਲ ਧਨ ਦੌਲਤ ਬਹੁਤ ਹੈ, ਸੁੱਖ ਭੋਗਦਾ ਫਿਰਦਾ ਹੈ, ਪਰ ਇੱਥੇ ਦਾਨ ਪੁੰਨ ਵੀ ਕਰਦਾ, ਇਸ ਕਰਕੇ ਪਰਲੋਕ ਵੀ ਇਹਦਾ ਸੁਖੀ ਹੋ ਗਿਆ। ਹੁਣ ਤੀਸਰਾ ਸਵਾਲ ਆ ਗਿਆ, ਕਹਿਣ ਲੱਗੇ ਇੱਥੇ ਸੁਖੀ ਕੌਣ ਹੈ ਜਿਹੜਾ ਅੱਗੇ ਜਾ ਕੇ ਦੁਖੀ ਹੋਏਗਾ? ਉਸਨੇ ਵੇਸਵਾ ਨੂੰ ਅੱਗੇ ਕਰ ਦਿੱਤਾ। ਕਹਿਣ ਲੱਗੀ ਇੱਥੇ ਇਹ ਸੁੱਖ ਭੋਗ ਰਹੀ ਹੈ, ਨਾਚ ਗਾਣੇ ਕਰ ਰਹੀ ਹੈ, ਪੈਸੇ ਦੀ ਕੋਈ ਕਮੀ ਨਹੀਂ, ਪਰ ਜਿਹੜੇ ਇਹ ਕਰਮ ਵਿੱਚ ਲੱਗੀ ਹੋਈ ਹੈ ਪਰਲੋਕ ਵਿੱਚ ਜਾ ਕੇ ਇਹਨੂੰ ਦੁੱਖ ਭੋਗਣਾ ਪਏਗਾ। ਚੌਥਾ ਸਵਾਲ ਆ ਗਿਆ, ਕਹਿਣ ਲੱਗੇ ਕਿ ਇੱਥੇ ਦੁਖੀ ਕੌਣ ਹੈ ਤੇ ਅੱਗੇ ਜਾ ਕੇ ਜਿਹੜਾ ਸੁਖੀ ਹੋਏਗਾ? ਉਸਨੇ ਸਾਧੂ ਨੂੰ ਅੱਗੇ ਕਰ ਦਿੱਤਾ। ਕਹਿਣ ਲੱਗੀ ਆਏ ਹੁਣ ਦੁੱਖ ਝੱਲ ਰਹੇ ਨੇ, ਕਸ਼ਟ ਝੱਲ ਕੇ ਤਪੱਸਿਆ ਕਰ ਰਹੇ ਨੇ, ਪਰ ਇਹਦਾ ਫਲ ਇਹਨੂੰ ਪਰਲੋਕ ਵਿੱਚ ਮਿਲੇਗਾ, ਇਹ ਸੁਖੀ ਜੀਵਨ ਬਤੀਤ ਕਰੇਗਾ। ਹੁਣ ਸਵਾਲ ਆ ਗਿਆ ਆਖਰੀ, ਕਹਿਣ ਲੱਗੇ ਕਿ ਪਾਪ ਦਾ ਬਾਪ ਕੌਣ ਹੈ? ਉਹਨਾਂ ਨੇ ਪੰਡਤ ਉਸੇ ਨੂੰ ਅੱਗੇ ਕਰ ਦਿੱਤਾ ਜਿਹਨੇ ਈਰਖਾ ਕਰਕੇ ਸਵਾਲ ਕੀਤਾ ਸੀ। ਔਰ ਉੱਥੇ ਕੀ ਕੀਤਾ ਸੀ, ਉਹਦੀ ਕੱਛ ਦੇ ਵਿੱਚ ਇੱਕ ਮਰਿਆ ਹੋਇਆ ਕਤੂਰਾ ਕੱਪੜੇ ਵਿੱਚ ਲਪੇਟ ਕੇ ਉਹ ਲੜਕੀ ਨੇ ਦੇ ਦਿੱਤਾ ਸੀ, ਨਾਲ ਪੰਜ ਸੌ ਰੁਪਈਆ ਦੇ ਦਿੱਤਾ ਕਿ ਪੰਡਤ ਜੀ ਤੁਸੀਂ ਇਸ ਨੂੰ ਖੋਲ੍ਹਣਾ ਨਹੀਂ, ਇਹ ਕੀ ਹੈ, ਇਹ ਪੰਜ ਸੌ ਰੁਪਈਆ ਤੁਹਾਨੂੰ ਦੇਵਾਂਗੀ। ਹੁਣ ਪੰਜ ਸੌ ਦੇ ਲਾਲਚ ਵਿੱਚ ਆ ਕੇ ਉਹਨੇ ਨਹੀਂ ਦੇਖਿਆ ਕਿ ਕੱਪੜੇ ਵਿੱਚ ਕੀ ਹੈ, ਉਹ ਕੁੱਤੇ ਦਾ ਪਿੰਜਰ ਸੀ। ਔਰ ਜਦੋਂ ਕਹਿਣ ਲੱਗੇ, ਕਹਿੰਦੇ ਪੰਡਤ ਜੀ ਆਪਣੀ ਆਕਾਸ਼ ਦੇ ਵਿੱਚੋਂ ਮਰਿਆ ਹੋਇਆ ਕਤੂਰਾ ਬਾਹਰ ਕੱਢ ਦਿਓ, ਆ ਬਸ ਪਾਪ ਦਾ ਲਾਲਚ ਜਿਹੜਾ, ਜਿਹੜਾ ਬਾਪ ਹੈ, ਲੋਭ ਲਾਲਚ ਹੈ, ਲੋਭ ਦੇ ਕਾਰਨ ਇਹਨੇ ਇਹ ਵੀ ਨਹੀਂ ਵੇਖਿਆ ਕਿ ਜਿਹਨੂੰ ਪਾਪ ਕਿਹਾ ਜਾਂਦਾ ਹੈ, ਇਹਨੇ ਪੰਜ ਸੌ ਦੇ ਲਾਲਚ ਵਿੱਚ ਆ ਕੇ ਉਹ ਮੋਇਆ ਹੋਇਆ ਕਤੂਰਾ ਵੀ ਚੁੱਕ ਲਿਆ। ਹੁਣ ਸਤਿਗੁਰੂ ਸਾਹਿਬ ਜੀ ਕਹਿੰਦੇ ਮਨ ਕਰਕੇ ਲੋਭ ਲਾਲਚ ਦੇ ਅਧੀਨ ਇਹ ਜਿਹੜਾ ਸਾਡਾ ਇਹ ਆਪਾ ਹੈ, ਇਹ ਐਸੇ ਧਨ ਦੀ ਦੌੜ ਵਿੱਚ ਲੱਗਾ ਹੋਇਆ ਦਸਾਂ ਦਿਸ਼ਾਵਾਂ ਵੱਲ ਭੱਜਾ ਫਿਰਦਾ, ਤੇ ਇੱਥੋਂ ਤੱਕ ਕਹਿੰਦੇ ਇਹਦੇ ਅੰਦਰ ਨੀਚਤਾ ਆ ਜਾਂਦੀ ਹੈ ਕਿ ਸੁਖ ਕੇ ਹੇਤ ਬਹੁਤ ਦੁੱਖ ਪਾਵਤ ਸੇਵ ਕਰਤ ਜਨ ਜਨ ਕੇ। ਕਿ ਸੁੱਖ ਦੀ ਪ੍ਰਾਪਤੀ ਵਾਸਤੇ ਇਹ ਜੀਵ ਜਿਹੜਾ ਹੈ ਨਾ, ਇਹ ਬੜੇ ਦੁੱਖ ਸਹਾਰਦਾ ਹੈ, ਥਾਂ ਥਾਂ ਦੀ ਸੇਵਾ ਕਰਦਾ ਹੈ, ਮਨੁੱਖਾਂ ਅੱਗੇ ਮੱਥਾ ਟੇਕਦਾ ਫਿਰਦਾ ਹੈ, ਕਹਿੰਦੇ ਸੇਵ ਕਰਤ ਜਨ ਜਨ ਕੇ। ਉਸ ਤਰ੍ਹਾਂ ਜੋ ਕਿਸੇ ਦੇ ਅੱਗੇ ਕੋਈ ਝੁਕਣ ਵਾਸਤੇ ਤਿਆਰ ਨਹੀਂ ਹੁੰਦਾ, ਪਰ ਸਵਾਰਥ ਹੋਵੇ ਤੇ ਜਿਹਨੂੰ ਮਨੁੱਖ ਭਾਵੇਂ ਕਿੰਨੀ ਵੀ ਨਫ਼ਰਤ ਕਰਦਾ ਹੋਵੇ, ਉਹਦੇ ਅੱਗੇ ਵੀ ਝੁਕਣ ਵਾਸਤੇ ਤਿਆਰ ਹੋ ਜਾਂਦਾ, ਕਿਉਂਕਿ ਉਹਦੇ ਤੋਂ ਇੱਕ ਸਵਾਰਥ।